Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਫੋਟੋਗ੍ਰਾਫੀ। ਠੀਕ ਹੈ, ਨਾਓ let's start. Photography ਇੱਕ ਸ਼ੁਗਲ ਵੀ ਹੈ, ਰੋਜ਼ਗਾਰ ਵੀ ਹੈ ਤੇ ਕਲਾ ਵੀ। ਫੋਟੋਗ੍ਰਾਫੀ ਰਾਹੀਂ ਅਨੇਕਾਂ ਅਨੇਕਾਂ ਬੰਦਿਆਂ ਨੇ ਆਪਣੇ ਆਪ ਨੂੰ ਦੁਨੀਆ ਭਰ ਵਿੱਚ ਪ੍ਰਸਿੱਧ ਕਰ ਲਿਆ ਹੈ। ਯਾਨੀ ਕਿ ਫੋਟੋਗ੍ਰਾਫੀ ਮਤਲਬ ਫੋਟੋ ਕਲਿੱਕ ਕਰਕੇ, ਇਹ ਇੱਕ ਕੰਮ ਧੰਦਾ ਹੈਗਾ, ਠੀਕ ਹੈ, ਜਿਸ ਕਰਕੇ ਲੋਕਾਂ ਨੇ ਆਪਣੇ ਆਪ ਨੂੰ ਦੁਨੀਆ ਭਰ ਵਿੱਚ ਪ੍ਰਸਿੱਧ ਕਰ ਲਿਆ ਹੈ। ਅਖਬਾਰਾਂ, ਰਸਾਲਿਆਂ ਵਿੱਚ ਵਧੀਆ ਫੋਟੋ ਖਿੱਚਣ ਵਾਲਿਆਂ ਦੀਆਂ ਫੋਟੋਆਂ ਦੀ ਲਗਾਤਾਰ ਮੰਗ ਰਹਿੰਦੀ ਹੈ। ਜਿਹੜੇ ਵਧੀਆ ਫੋਟੋਗ੍ਰਾਫੀ ਕਰਦੇ ਆ, ਉਹਨਾਂ ਦੀ ਹਮੇਸ਼ਾ ਹੀ ਮੰਗ ਰਹਿੰਦੀ ਹੈ। ਫੋਟੋਗ੍ਰਾਫੀ ਆਪਣੇ ਆਪ ਵਿੱਚ ਇਤਿਹਾਸ ਦਾ ਖਜ਼ਾਨਾ ਵੀ ਹੈ। ਜਿਨ੍ਹਾਂ ਵਿਅਕਤੀਆਂ, ਥਾਵਾਂ ਆਦਿ ਦੀਆਂ ਫੋਟੋਆਂ ਖਿੱਚੀਆਂ ਜਾ ਚੁੱਕੀਆਂ ਹੁੰਦੀਆਂ ਹਨ, ਉਹ ਵਧੇਰੇ ਕਰਕੇ ਸੰਭਵ ਹੈ ਕਿ ਮੁੜ ਉਸ ਰੂਪ ਵਿੱਚ ਨਾ ਹੋਣ। ਯਾਨੀ ਕਿ ਜਿਨ੍ਹਾਂ ਦੀ ਫੋਟੋਆਂ ਖਿੱਚ ਲਿਆ ਗਈ ਹੈ, ਜਿਵੇਂ ਟਾਈਮ ਸਿਰ ਹਰ ਕੋਈ ਬੰਦਾ ਪਹਿਲੇ ਛੋਟਾ ਹੁੰਦਾ, ਫਿਰ ਵੱਡਾ ਹੁੰਦਾ, ਫਿਰ ਜਵਾਨ ਹੁੰਦਾ, ਫਿਰ ਬੁੱਢਾ ਹੁੰਦਾ, ਉਵੇਂ ਹੀ ਯਾਨੀ ਕਿ ਜਿਵੇਂ ਫੋਟੋਆਂ ਇੱਕ ਵਾਰੀ ਖਿੱਚ ਅਸੀਂ ਖਿੱਚ ਲੈਂਦੇ ਹਾਂ, ਬਾਅਦ 'ਚੋਂ ਜਿਹੜਾ ਉਹਦਾ ਟਾਈਮ ਪੀਰੀਅਡ ਹੈ ਉਹ ਚੇਂਜ ਹੋ ਜਾਂਦਾ, ਠੀਕ ਹੈ, ਯਾਨੀ ਕਿ ਮੁੜ ਉਸ ਰੂਪ ਵਿੱਚ ਨਾ ਹੋਣ। ਪਹਿਲਵਾਨਾਂ, ਲਿਖਾਰੀਆਂ, ਚਿੰਤਕਾਂ, ਪਹਾੜੀ ਸਥਾਨਾਂ 'ਤੇ ਸਭਾਵਾਂ ਵਿੱਚ ਕੰਮ ਕਰਨ ਵਾਲਿਆਂ ਦੀਆਂ ਫੋਟੋਆਂ ਖਿੱਚਦਿਆਂ ਬਹੁਤ ਵੱਡੇ ਇਸ ਇਤਿਹਾਸ ਨੂੰ ਸਾਂਭਣਾ ਹੈ। ਬਹੁਤ ਸਾਰੇ ਪੜ੍ਹੇ ਲਿਖੇ ਬੇਰੁਜ਼ਗਾਰ ਲਈ ਇਹ ਰੋਜ਼ਗਾਰ ਦਾ ਸਾਧਨ ਵੀ ਹੈ। ਯਾਨੀ ਕਿ ਅੱਜ ਕੱਲ੍ਹ ਨੌਕਰੀ ਮਿਲਣੀ ਬਹੁਤ ਔਖੀ ਹੈ ਅਤੇ ਜਿਹੜੇ ਪੜ੍ਹੇ ਲਿਖੇ ਲੋਕ ਹੈ, ਫਿਰ ਉਹ ਕੀ ਕਰਦੇ, ਫੋਟੋਗ੍ਰਾਫੀ ਦਾ ਕੰਮ ਸ਼ੁਰੂ ਕਰ ਦਿੰਦੇ ਆ ਅਤੇ ਉਹਨਾਂ ਦੀ ਇਨਕਮ ਆਉਣੀ ਸ਼ੁਰੂ ਹੋ ਜਾਂਦੀ ਹੈ। ਆਪਣੀਆਂ ਅਨੇਕਾਂ ਤਰ੍ਹਾਂ ਦੀਆਂ ਫੋਟੋਆਂ ਖਿਚਵਾਉਣ ਦੀ ਰੀਸ, ਵਿਆਹ ਸ਼ਾਦੀਆਂ ਦੀ ਯਾਦ ਨੂੰ ਸਾਂਭਣ ਲਈ ਫੋਟੋਆਂ ਖਿਚਵਾਉਂਦੇ ਹਨ। ਜਿਵੇਂ ਕਿਸੇ ਦੀ ਮੈਰਿਜ ਹੁੰਦੀ ਹੈ, ਕੋਈ ਫੰਕਸ਼ਨ ਹੁੰਦੇ ਆ, ਅਸੀਂ ਫੋਟੋਗ੍ਰਾਫਰ ਨੂੰ ਬੁਲਾਉਂਦੇ ਆ, ਯਾਨੀ ਕਿ ਸਾਡੀ ਯਾਦਗਾਰ ਰਹੇ, ਠੀਕ ਹੈ ਨਾ। ਕਈ ਵਾਰੀ ਕੁਦਰਤੀ ਦ੍ਰਿਸ਼ਾਂ, ਗੁਰੂਆਂ, ਧਾਰਮਿਕ ਅਸਥਾਨਾਂ, ਪਹਾੜਾਂ, ਬੱਚਿਆਂ, ਜਾਨਵਰ ਆਦਿ ਦੀ ਖੂਬਸੂਰਤ ਫੋਟੋਆਂ ਪੋਸਟਰ ਬਣਾ ਕੇ ਬਾਜ਼ਾਰਾਂ ਵਿੱਚ ਵੀ ਵਿਕਦੀਆਂ ਹਨ। ਯਾਨੀ ਕਿ ਕਈ ਵਾਰੀ ਛੋਟੇ ਬੱਚਿਆਂ ਦੀ ਫੋਟੋਆਂ ਹੁੰਦੀ ਹੈ, ਕਈ ਭਗਵਾਨਾਂ ਦੀਆਂ ਫੋਟੋਆਂ ਹੁੰਦੀਆਂ, ਗੁਰੂਆਂ ਦੀ, ਜਿਵੇਂ ਗੁਰੂ ਨਾਨਕ ਦੇਵ ਜੀ, ਗੋਬਿੰਦ ਸਿੰਘ ਜੀ ਨੇ, ਸਾਰਿਆਂ ਦੀ ਫੋਟੋਆਂ ਬਾਜ਼ਾਰਾਂ ਵਿੱਚ ਵਿਕਦੀ ਹੈ, ਜੋ ਵਪਾਰ ਦਾ ਸਾਧਨ ਬਣਦੀਆਂ। ਫੋਟੋਗ੍ਰਾਫੀ ਇੱਕ ਕਲਾ ਹੈ, ਜਿਸ ਵਿੱਚ ਖਿੱਚਣ ਵਾਲੇ ਦਾ ਕਮਾਲ ਹੁੰਦਾ ਹੈ। ਉਹ ਕਿਸ ਤਰ੍ਹਾਂ ਦੇ ਪੋਜ਼ ਵਿੱਚ ਫੋਟੋ ਖਿੱਚਦਾ ਹੈ ਅਤੇ ਆਪਣੀ ਕਲਾ ਨਾਲ ਕਿਸ ਤਰ੍ਹਾਂ ਨਕਾਰਾਤਮਕ ਨੂੰ ਸਕਾਰਾਤਮਕ ਵਿੱਚ ਬਦਲਦਾ ਹੈ, ਯਾਨੀ ਕਿ ਉਹ ਨੈਗੇਟਿਵਿਟੀ ਨੂੰ ਪੋਜ਼ੀਟਿਵ ਵਿੱਚ ਕਿਵੇਂ ਬਦਲ ਦਿੰਦਾ, ਉਹ ਕੋਈ ਇੱਕ ਹੁਨਰ ਹੈਗਾ ਫੋਟੋਗ੍ਰਾਫੀ ਵਾਲੇ ਕੋਲ, ਠੀਕ ਹੈ।